ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਤੇ ਹੁਣ ਟਾਇਰ ਬਦਲਾਉਣ ਜਿਹੜੇ ਲਿਆਂਦੇ ਤੇ, ਮੈਂ ਕਿਹਾ ਵੀ ਪਵਾ ਲਈਏ ਟਰਾਲੇ ਨੂੰ, ਫਿਰ ਕੱਲ੍ਹ ਪਰਸੋਂ ਨੂੰ ਪਰਚੀ ਘੜਨੀ ਆ, ਲੋਡ ਕਰਨੀ ਆ, ਉਹਦੇ ਕਰਕੇ ਫਿਰ ਟਾਇਰ ਲੱਦ ਕੇ ਟਰਾਲੀ 'ਚ ਲੈ ਕੇ ਚੱਲੇ ਆ। ਦੁਕਾਨ ਉੱਥੇ ਹੀ ਆਪਣੇ ਗੰਨੇ ਕੋਲੇ, ਉੱਥੇ ਹੀ ਪਾਉਂਦੇ ਆ ਜਾ ਕੇ ਉਹ, ਉੱਥੇ ਨੂੰ ਲੈ ਕੇ ਚੱਲੇ ਤੇ ਮੈਂ ਕਿਹਾ ਚੱਲ ਪਵਾ ਲਈਏ, ਫਿਰ ਲੱਦਣੀ ਆ, ਫਿਰ ਟਾਈਮ ਨਹੀਂ ਲੱਗਦਾ। ਹੁਣ ਵਿਆਹਾਂ ਕਰਕੇ ਇੰਨੇ ਬਿਜੀ ਤੇ ਨਿਬੜਨੇ ਤੇ ਬਾਅਦ ਹੁਣ ਕੰਮ ਸ਼ੁਰੂ ਕਰਿਆ। ਹਲੇ ਮਾੜਾ ਜਿਹਾ ਲਾਈਟਾਂ ਲੂਟਾਂ ਜੀਆਂ ਵਿੱਚ ਲਾਉਣੀਆਂ, ਉਹ ਵੀ ਕੱਸਣੇ ਐਂਗਲ ਜੇ, ਬਾਕੀ ਆ ਕੇ ਦੇਖਦੇ ਆ, ਜੇ ਟਾਈਮ ਹੋਇਆ ਆ ਕੇ ਕੱਸਦੇ ਆ। ਫਿਰ ਉਹ ਤੋਂ ਬਾਅਦ ਕੱਲ੍ਹ ਨੂੰ ਪਰਸੋਂ ਚੌਥੇ ਨੂੰ ਕਹਿੰਦੇ ਆ ਭਈਏ, ਫਿਰ ਕਢਾਉਂਦੇ ਆ ਪਰਚੀ। ਲਓ ਜੀ, ਟਾਇਰ ਖੋਲ੍ਹ ਲਏ ਹੁਣ। ਉਧਰ ਬਾਪੂ ਵੀ ਪਹੁੰਚ ਗਿਆ ਸਿਕਿਉਰਿਟੀ ਨੂੰ, ਹੈ ਬਾਪੂ? ਹਾਂ ਹਾਂ, ਠੀਕ ਆ। ਬਾਕੀ ਹੁਣ ਦੇਖਦੇ ਆ, ਟਾਇਰ ਟਿਊਬ ਤਾਂ ਇਹਦੇ ਠੀਕ ਹੈ, ਇਹੀ ਪਵਾ ਦੇਣੇ ਟਿਊਬ।
ਹੈਂ?
ਟਿਊਬਾਂ ਤੇ ਇਹੀ ਪਵਾ ਦੇਣੀ ਆ, ਲਗੋਟੀ ਆ ਟਿਊਬ।
ਇੱਕ ਪਈ ਦੀ ਜਿਹੜੀ ਉਹ ਹੁੰਦੀ ਵਾਲੀ,
ਉਹ ਤਾਂ ਖਰਾਬ ਹੋ ਗਈ। ਪਿੱਛੇ ਹੋ ਜਾ, ਕਿਤੇ ਕੜਾ ਨਾ ਵੱਜੇ ਉੱਭੜ ਕੇ।
ਸਾਰਾ ਤਾਰੇ ਨੂੰ, ਸਾਰੇ ਤਾਰੇ ਪਰ ਪਾ ਦੀ ਉਹ।
ਕੜਾ ਬਹੁਤ ਦੂਰ ਜਾਂਦਾ। ਹਵਾ ਨੇ ਦੇ ਲਾ ਨਾਈਟ੍ਰੋਜਨ, ਉਹ ਹਵਾ ਹੁੰਦੀ ਆ, ਤੇਰਾ ਟੂਟੀ ਚਿੱਟੀ ਕਰ ਦਿੰਦੀ ਆ। ਇੰਨਾ ਠੰਡਾ ਪ੍ਰੈਸ਼ਰ ਹੁੰਦਾ। ਬਰਫ਼ ਜਮਾਤੀ ਹੋਈ ਕਹਿੰਦਾ ਮੈਂ ਤੈਨੂੰ, ਦੇਖ ਲੈ। ਟੂਟੀ 'ਤੇ ਬਰਫ਼ ਜੰਮ ਜਾਂਦੀ ਆ। ਹੁਣ ਜ਼ਮਾਨਾ ਦਿਮਾਗ ਦਾ ਆ ਗਿਆ ਉਹਦੇ ਕਹਾਣੇ। ਹੁਣ ਜ਼ੋਰ ਵਾਲਾ ਕੰਮ ਨਹੀਂ ਹੈਗਾ ਵੀ ਅੰਨੇ ਥਾਂ ਜ਼ੋਰ, ਹੁਣ ਤਕਨੀਕ ਦਾ ਜ਼ਮਾਨਾ ਵੀ ਤਕਨੀਕ ਦਾ ਕੰਮ ਕਰੋ। ਕਲਾ ਦਾ, ਹਾਂ। ਅੱਗੇ ਤਾਂ ਖਿੱਚ ਤੂੰ ਜ਼ੋਰ ਦੇ ਤੇਰੇ ਦੀ, ਇਹਦੇ ਪਰ ਲੈ ਵੀ ਚੜ੍ਹ ਕੇ ਉੱਪਰ। ਹੁਣ ਮਸ਼ੀਨਾਂ ਆ ਗਈਆਂ, ਇੱਕ ਬੰਦਾ ਕੰਮ ਕਰੀ ਜਾਂਦਾ। ਅੱਗੇ ਤਾਂ ਉੱਪਰ ਇੱਕ ਚੜ੍ਹਨੇ ਨੂੰ ਚਾਹੀਦਾ ਤਾਂ ਪਹਿਲਾਂ, ਇੱਕ ਫੜ ਕੇ ਖੜ੍ਹੇ ਕਰਦਾ ਤਾ, ਦੋ ਜਣੇ ਟਾਇਰ ਖੋਲ੍ਹਦੇ ਹੁੰਦੇ ਤੇ। ਲੈ ਵੀ ਕਾਲਾ ਵੀ ਪਹੁੰਚ ਗਿਆ ਹੈ ਕਾਲੇ। ਨੇੜੇ ਕਰਕੇ ਸਾਰੇ ਪੁੱਜੀ ਜਾਂਦੇ, ਘਰ ਦੇ ਮੈਂਬਰ ਉਹ ਵੀ ਆ ਗਏ, ਦੇਖ ਲੈ।
ਇਹਨੂੰ ਮੈਂ ਦੇਖਿਆ।
ਹੈਂ?
ਦੇਖਿਆ, ਮੈਨੂੰ ਲੱਗਿਆ, ਮੈਂ ਕਿਹਾ ਉੱਥੇ ਨੂੰ ਚੱਲਿਆ।
ਇਹ ਤਾਂ ਸਾਰੇ ਐਂ ਬੈਠੇ ਜਿਵੇਂ Z Security ਬੈਠੀ ਹੁੰਦੀ ਆ, ਬਾਪੂ ਕੁਰਸੀ ਡਾਹੀ ਬੈਠਾ, ਤਾਰੇ ਉਹ ਪੂਰੀ ਨਿਗਾਹ ਰੱਖੀ ਬੈਠੇ ਆ। ਨੇੜੇ ਦਾ ਆਹੀ ਫਾਇਦਾ ਹੈ।
ਧੁੱਪਾਂ 'ਤੇ ਬੈਠੇ ਆ।
ਉਹੀ ਕਹਿੰਦਾ ਕੋਲ ਖੇਤ ਆ, ਜੇ ਲੋੜ ਹੋਈ ਤਾਰੇ ਤੇ ਕਹ ਜਦੇ ਫੜ ਲੈਣਾ, ਜਿੱਦਣ ਪੈਂਚਰ ਹੋ ਗਿਆ। <laughs> ਸਿਕਿਉਰਿਟੀ ਫੁੱਲ ਆ। ਧੁੱਪਾਂ ਵਿੱਚ ਬੈਠੇ ਸੇਕਦੇ। ਚੱਲ ਕੋਈ ਨਹੀਂ, ਨੇੜੇ ਦਾ ਆਹੀ ਫਾਇਦਾ ਹੁੰਦਾ। 1 ਮਿੰਟ 'ਚ ਸਿਰੇ, 1 ਮਿੰਟ 'ਚ ਪਹੁੰਚ ਜਾਣਾ ਹੈਗਾ।
ਉਹਨੂੰ ਹੁਣ ਪੈਂਚਰ ਦਿਖਾਉਣਾ?
ਹੈਂ?
ਪੈਂਚਰ ਦਿਖਾਉਣਾ?
ਹਾਂ ਹਾਂ, ਪੈਂਚਰ ਵੀ ਦਿਖਾ ਦੇਣਾ ਉਹਨੂੰ, ਹੁਣ ਖੋਲ੍ਹ ਦੇਣਾ ਪਹਿਲੇ।
12 ਵੱਜ ਜਾਣੇ।
ਹਾਂ, 12 ਤਾਂ ਵਜੇ ਜਾਣੇ। ਲੈ ਕਾਹਤੇ ਨਹੀਂ ਜਾ ਹੁਣ, 12 ਵਜੇ ਤੇ ਕਿਤੇ ਬਹੁਤ ਹਨੇਰਾ ਹੋ ਜਾਣਾ। ਮੈਨੂੰ ਐਂ ਦੱਸ।
ਕਿਆ ਕਾਲੇ, ਹੋਰ ਕਿਸੇ ਚੀਜ਼ ਦਾ ਪੰਗਾ ਨਹੀਂ, ਇਹਦਾ ਸਭ ਤੋਂ ਜ਼ਿਆਦਾ ਰਿਸਕ ਆ ਕੜੇ ਦਾ। ਕੜੇ ਦਾ ਸਭ ਤੋਂ ਜ਼ਿਆਦਾ।
ਇਹ ਇੱਥੇ ਚੱਲਣਾ
ਆਇਆ ਤੈਨੂੰ ਦੱਲੀ ਕਿੱਦਾਂ ਉਡੀਕਦਾ। ਆਹ ਦੇਖ ਲੈ, ਭੱਜ ਗਿਆ ਤੈਨੂੰ ਦੇਖ ਕੇ, ਕਹਿੰਦਾ ਭੋਲੂ ਆ ਗਿਆ।
ਉਹ ਦੱਲੀ
ਓ
ਉਰੇ ਆ।
ਆ ਜਵੈਣ ਫੜਦਾ ਜਾਂਦਾ, ਦੇਖ ਲੈ।
ਦੇਖ ਲਾ ਫਿਰ।
ਆ ਸਾਈਕਲ ਚੱਕ ਲੈ ਜਾ ਉਹਦਾ। ਓ
ਆ ਜਾਣਾ ਉਹਨੇ, ਆਉਣਾ ਵੀ ਆ ਜਾਣਾ।
ਅਜੇ ਉੱਧਰ ਗੇੜਾ ਮਾਰਨ ਗਿਆ ਉਹ। ਦੱਲੀ ਕਿੱਦਾਂ ਫਿਰ?
ਠੀਕ ਆ।
ਠੀਕ ਆ? ਟਾਇਰ ਠੀਕ ਆ? ਹੋ ਪਰ ਤੇਰੇ ਵਾਲਿਆਂ ਦੀ ਰੀਸ ਤਾਂ ਨਹੀਂ ਹੋਣੀ ਸਾਤੇ, ਤੇਰੇ ਤਾਂ ਨਵੇਂ ਆ।
ਠੀਕ ਆ। ਤੇ ਕੰਮ ਦੇਣਾ ਅਸੀਂ ਕੰਮ ਵੀ ਲੈਣਾ ਉਹਦੇ।
ਮੈਂ ਥੋੜਾ ਕੰਮ ਲੈਣਾ ਵੀ ਤੇਰਾ ਕੰਮ ਵੀ ਜ਼ਿਆਦਾ।
ਕਿਹੜੇ ਆ? 1000 ਰੁਪਏ ਦੇ।
1000 20 ਦੇ ਆ।
ਜਾਂ ਫਿਰ
MRF ਦੇ ਪਵਾਏ ਤੇ, MRF ਦੇ ਪਵਾਏ ਤੇ, ਪਿਛਲੇ ਸਾਲ ਪਵਾਏ ਤੇ।
ਉਹਨੂੰ ਆ 2-3 ਸਾਲ ਹੋ ਗਏ।
ਜਦ ਵੀ 75 80 ਹਜ਼ਾਰ ਦੇ ਪਏ ਤੇ, 70 ਦੇ ਖਰੇ। ਦੱਲੀ ਆ ਭਾਈ, ਫਿਰ ਗੇੜੇ ਵੀ 30 ਲਾਉਣੇ ਆ ਇਹਨੇ। ਪਾਸ ਆ ਆਪਣਾ ਕੰਮ ਸਾਰੀ ਜਾਣਾ।
ਪਾਸ ਆ।
ਹੋ ਕਦੇ ਲੋੜ ਹੋਈ ਦੱਲੀ ਵਾਲਾ ਲੈ ਜਾਂਗੇ ਯਾਰ, 16 ਫੁੱਟ ਐਂ ਤਾਂ ਨਹੀਂ ਦੱਲੀ ਨਾ ਕਰਦਾ ਕਿ ਨਾ ਕਰ ਦੂੰਗਾ। ਆ ਉੱਪਰ ਨੂੰ ਦੇਖਦਾ, ਬੋਲਦਾ ਨਹੀਂ ਹੈਗਾ ਖੁੱਲ ਕੇ। ਮੈਂ ਕਿਆ ਕਹਿੰਦਾ ਤਾਰਾ ਜੀ ਇਹ?
ਤਾਂ ਤਾਂ ਇਹ ਟਾਇਰ ਦੀਆਂ।
ਲੈ ਅੱਛਾ, ਨਵੇਂ ਟਾਇਰ ਦੀਆਂ ਵਧਾਈਆਂ ਦਿੰਦਾ ਭਾਈ ਐ। ਲੈ ਹੁਣ ਖੁੱਲਿਆ ਮੜਾ ਜਾ, ਜੱਦਾ ਤਾਂ ਗੁੱਸੇ ਹੋਈ ਬੈਠਾ ਤਾ। ਆ ਤੇਰੇ ਦੱਲੀ, ਹੁਣ ਇਹੀ ਵਧਾਈਆਂ ਮੈਂ ਦੱਲੀ ਨੂੰ ਦੇਣੀਆਂ।
ਵਧਾਈਆਂ ਤਾਂ ਵਧਾਈਆਂ ਹੀ ਹੁੰਦੀਆਂ।
ਦੱਲੀ ਫੜ, ਤੇਰਾ ਵਿਆਹ ਹੋਵੇ ਛੇਤੀ ਦੇ ਕੇ।
ਨਹੀਂ ਨਹੀਂ, ਉਹ ਆਹ ਟਾਇਰ ਦੀ ਗੱਲ ਦਿੱਤੀ ਆ, ਵਧਾਈ ਹੋਰ ਗੱਲ ਦਿੱਤੀ ਆ।
ਲੈ ਉਹ ਵਾਪਸ ਦਾ ਫੜ ਲਾ, ਉਹ ਫੜ ਤਾਂ ਲੈ ਖੱਬਲ,
ਹਾਂ ਤੇ ਨਾਲੇ ਤੋਂ ਦੇ ਦੇ, ਆਪਣੇ ਕੋਲ ਰੱਖ।
ਫੜ ਤਾਂ ਲੈ। ਉਹ ਤਾਂ ਮੈਂ ਰੱਖ ਲਿਆ।
ਇਹਨੇ ਠੋਕਣਾ ਤਾਂ ਵੱਟ ਕੇ ਦੇ ਦੇ।
ਲੈ ਫੇਰ ਵੀ ਆ ਮੰਗਣੇ ਦੀਆਂ ਵਿਆਹ ਦੀਆਂ ਤੈਨੂੰ ਮੁਬਾਰਕਾਂ ਦਊਂਗਾ ਵੀ ਫੜ, ਤੇਰਾ ਵਿਆਹ ਹੋਵੇ।
ਨਹੀਂ ਤੇ ਨਹੀਂ, ਤਾਜ਼ਾ ਵੀ ਤਾਂ ਦੇ ਦੇ। ਪੈਸੇ ਕੋਈ ਕੰਮ ਆ ਜੂਗਾ।
ਨਹੀਂ ਬਾਈ, ਤਾਰਾ ਜੀ ਮੰਨਦਾ ਨਹੀਂ ਹੈਗਾ। ਹੈਂ ਦੇ ਤਾਂ ਦੱਲੀ ਲੱਭਦਾ ਚੋਰ ਕਿ ਨਹੀਂ? ਲਾ ਵੀ ਕਾਲਾ ਲਾਈਟਾਂ ਲੈਣ ਪਹੁੰਚ ਗਏ ਕਾਲੇ ਹੈ, ਨੇੜੇ ਹੀ ਸਾਰ ਲਿਆ ਚੱਲ।
ਨੇੜੇ ਹੀ ਸਾਲੇ ਸਰਹੰਦ ਨੂੰ ਚੱਲੇ ਸਵੇਰ ਦੇ।
ਕਿਹੜਾ ਕਲਰ ਦੱਸਿਆ ਸੀ? ਹਰਾ ਕਿੰਨੀਆਂ ਦਵਾਂ ਤੁਹਾਨੂੰ?
5 ਵਜੇ।
ਆ ਪਸੰਦ ਕਰਿਆ ਹੈ।
ਬਾਈ ਹੈੱਡਲਾਈਟ ਚ ਪਾਉਣ ਨੂੰ ਹੈ ਕੋਈ ਲਾਈਟ?
ਕਿੱਦਾਂ ਦੀ ਮਤਲਬ?
ਇੱਕ ਉਹਦੇ ਵਾਲੀ ਆਉਂਦੀ ਆ ਆਪਣੀ ਪੱਖੇ ਵਾਲੀ।
ਪੱਖੇ ਵਾਲੀ।
ਹਾਂ ਮਿਲ ਜਾਂਦੀ ਹੈ। ਕਿਹੜੀ ਲੈਣੀ? ਕੱਲੀ ਚਿੱਟੇ ਰੰਗ ਦੀ, ਇੱਕ ਬਲਦੀ, ਇੱਕ ਤਾਂ ਪੱਖੇ ਵਾਲੀ ਹੁੰਦੀ, ਇੱਕ ਪੱਖੇ ਦੇ ਨਾਲ ਕੰਟਰੋਲਰ ਲੱਗਿਆ ਹੁੰਦਾ, 1200 ਰੁਪਏ ਜੋੜਾ, ਦੋ ਪੀਸ।
ਦਿਖਾਈ ਤਾਂ।
ਲਾਈਟ ਚਾਹੀਦੀ ਹੈ।
ਉਹ ਲਿਆ ਜਿਹੜੀ ਪਲਾਸਟਿਕ ਦੀ ਡੱਬੀ 'ਚ ਨਹੀਂ ਆਉਂਦੀ।
ਟਿਊਬ ਪਈ ਆ, ਜਿਹਦੇ ਉੱਪਰ ਕਵਰ ਹੁੰਦਾ, ਉਹ ਪਲਾਸਟਿਕ ਡੱਬੀ ਇੱਕ ਲਈ ਆ।
ਨਾਲੇ ਹੋਰ ਕਿਹੜੀਆਂ ਪਸੰਦ ਕਰੀਆਂ?
ਹੋਰ ਮੈਂ ਲੈਣੀ ਆ, ਇੱਕ ਤਾਂ ਡੋਰੀਆਂ ਲੈ ਲਈਆਂ ਉਹ।
ਆਹ ਲੈ ਲੀਆਂ ਹੈ।
ਇਹ ਤਾਂ ਤੇਰੀਆਂ ਐ।
ਵੱਧੀਆਂ ਵੀ ਤੇਰੀਆਂ ਵੀ ਤਾਂ ਹੈਗੀਆਂ ਆਹ।
ਉਹ ਮੈਂ ਕੀ ਕਰਨੀ ਇੰਨੀ ਆ?
ਆ ਪਈਆਂ ਇਹਨਾਂ ਦੀਆਂ।
ਹਾਂ, ਅੱਛਾ ਇੱਧਰ ਆ।
ਆਹ ਮੇਰੀਆਂ ਪਈਆਂ ਡੋਰੀਆਂ ਲੈ ਲਈਆਂ ਮੈਂ ਦੋ ਟਰਾਲੇ ਪਿੱਛੇ ਨੂੰ। ਇੱਕ ਹੈੱਡਲਾਈਟ 'ਚ ਪਾਉਣੀ ਹੈ, ਇੱਕ ਗੁਰਮੁਖ ਕਹਿੰਦਾ ਮੈਨੂੰ ਲਿਆ ਕੇ ਦੇਈ ਲੈ।
ਉਹਨੇ ਕਿਹੜਾ ਲੈਣੀਆਂ?
ਉਹਨੇ ਮੂਹਰੇ ਲੈਣੇ ਲਾਉਣੇ ਲੈਣੀ ਲਾਟੂ ਜਿਹੇ ਹੁੰਦੇ ਜਿਹੜੇ ਉਹ ਉੱਲੂ ਜਿਹੇ।
ਉੱਲੂ ਲੱਟਾਂ।
ਹਾਂ।
ਅੱਛਾ ਅੱਛਾ, ਉਹ ਵੀ ਠੀਕ ਆ, ਵਧੀਆ।
ਉਹ ਬਾਈ ਉਹ ਵੀ ਦਿਖਾ ਦੀ ਯਾਰ, ਉੱਲੂ ਜਿਹੀ ਵਾਲੀਆਂ ਜਿਹੜੀ ਇੱਕ ਇੱਕ ਸਿੰਗਲ ਵੇਚ ਜਾਂਦੀਆਂ।
ਆ ਲੇਜ਼ਰ ਵਾਲੀ ਆਉਂਦੀ ਆ।
ਹੂੰ।
ਕਾਲੇ
ਉਹ ਕੁਲਦੀਪ, ਦੂਈ ਵੀ ਦਿਖਾ ਦੇ ਇਹਨਾਂ ਨੂੰ ਜਿਹੜੀ ਕੱਲੀ ਪੱਖੇ ਵਾਲੀ, ਇੱਕ ਉੱਪਰ ਛੋਟੀ
ਪੈ ਜਾਣੀ ਬਾਈ ਕਹਿੰਦਾ ਇਹ।
ਪੈ ਤਾਂ ਜਾਣੀ,
ਜਿਹੀ ਪਈ ਨੀਲੇ ਡੱਬੇ 'ਚ, ਛੋਟੀ ਜਿਹੀ ਪਈ,
ਹਾਂ
ਇਹਦੇ ਪਿੱਛੇ ਹੀ ਪੱਖਾ ਲੱਗਿਆ ਪਿਆ ਦੇ।
ਛੋਟੀ ਜਿਹੀ ਡੱਬਾ ਪਈ ਨੀਲਾ, ਉਹ ਚੱਕ ਲਿਆ।
ਹਾਂ, ਪੱਖੇ ਵਾਲੀ ਆ ਇਹ। ਉਹ ਦੂਏ ਤਰ੍ਹਾਂ ਪੱਖਾ ਤਾਂ ਉਹਨੂੰ ਯਾਰ ਜਿਹੜੀ ਆਪਾਂ ਨੇ ਦੇਖੀ ਸੀ।
ਹਾਂ।
ਜਿਹੜੀ ਤੁਸੀਂ ਦੇਖੀ ਵੀਰ ਜੀ, ਉਹ ਬਹੁਤ ਪੁਰਾਣਾ ਮਾਡਲ ਆ ਜਿਹੜਾ ਤੁਸੀਂ ਦੇਖਿਆ ਮਾਡਲ।
ਬਾਈ ਲਾਈਟ ਹੋਣੀ ਚਾਹੀਦੀ ਹੈ।
ਲੈ ਸਾਡੇ ਭਾ ਦਾ ਤਾਂ ਉਹੀ ਨਵਾਂ ਹੈ।
ਲਾਈਟ ਉਰੇ ਬਾਲ ਕੇ ਤਾਂ ਲਾਈਟ ਬਹੁਤ ਲੱਗਣੀ, ਪਾਏ ਤੇ ਪਤਾ ਲੱਗਣਾ ਲਾਈਟ ਦਾ, ਉਰੇ ਕਿਆ ਪਤਾ ਲੱਗਣਾ? ਉਰੇ ਤਾਂ ਜਿੰਨੀ ਮਰਜ਼ੀ ਲਾਈਟ।
ਉਹੀ ਤਾਂ ਹੈ।
ਇਹ ਨਹੀਂ ਛੋਟਾ ਡੱਬਾ ਯਾਰ।
ਨਹੀਂ ਲਾਈਟ ਬੰਨਵੀਂ ਬਣੂਗੀ। ਹਾਂ ਵੀਰ, ਲਾਈਟ ਬੰਨਵੀਂ ਬਣੂਗੀ, ਖੰਡੂਗੀ ਤਾਂ ਨਹੀਂ?
ਹਾਂ, ਬਹੁਤ ਵੀਰ ਜੀ, ਸਾਡੇ ਕੋਲ ਘੱਟੋ ਘੱਟ 100 150 ਪੀਸ ਹੈ ਮਹੀਨੇ ਦਾ।
ਅਪ ਡਾਊਨ ਹੁੰਦੀ ਆ।
ਫੁੱਲ ਡਿੱਬ ਟਿੱਪਰ ਹੁੰਦਾ ਤਾਂ ਹੀ ਤਿੰਨ ਪੁਆਇੰਟ ਹੁੰਦੇ ਆ।
ਹਾਂ ਹਾਂ, ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਲਾਈਟ ਤਾਂ ਸੱਜਣ ਸਾਹਮਣੇ ਪਊਗੀ, ਖੰਡੂਗੀ ਤਾਂ ਨਹੀਂ?
ਸਾਹਮਣੇ ਵੀਰ ਜੀ ਖਿੰਡਦੀ ਨਹੀਂ ਹੁੰਦੀ, ਇਹ ਕੰਟਰੋਲਰਾਂ ਦੀ ਜ਼ਿੰਮੇਵਾਰੀ, ਇਹਨਾਂ ਨੇ ਲਾਈਟ ਵਧਾਉਣੀ। ਆ ਲਓ, ਆ ਜਗਾੜੂ ਚੀਜ਼ ਲੈ ਲਓ, ਇਹ ਤੇ ਵੀ ਆ।
ਇਹ ਛੋਟੂ ਨਵਾਂ ਹੈ ਤਾਂ ਹੀ ਸਮਾਨ ਔਖਾ ਲੱਭਦਾ ਇਹਨੂੰ।
ਇਹ ਨਹੀਂ ਯਾਰ, ਉਹਦੇ ਮੂਹਰੇ ਤਾਂ ਜਿੱਕਣਾ ਉੱਲੂ ਲਾਈਟ ਜਿਹਨੂੰ ਨਹੀਂ ਹੁੰਦੀ, ਉਦਾਂ ਹੁੰਦਾ ਮੂਹਰੇ ਸਾਲਾ ਬਣਿਆ ਪਿਆ।
ਵੀਰ ਜੀ, ਇਹ ਤਾਂ ਟਿਊਬ ਦਿਖਾ ਰਿਹਾ।
ਦੇਖ ਲੈ
ਇਹ ਪੱਖੇ ਵਾਲੀ ਟਿਊਬ ਆ ਜਿਹੜੀ ਹਲਕੀ ਆ, ਇਹ 600 ਰੁਪਏ ਜੋੜਾ ਇਹ।
ਹਲੇ ਆ ਘੁੱਗੀਆਂ ਘਟਾਰਾਂ ਨਹੀਂ ਲੈਣੀਆਂ ਉੱਪਰ ਪਈਆਂ,
ਟਰੈਕਟਰ ਪੇ ਨਹੀਂ ਚੱਲਣੀ ਆ ਇਹ।
ਇਹ ਗੱਡੀਆਂ ਵਾਲਿਆਂ ਵਾਸਤੇ ਆ ਨਾ। ਚੱਲ ਲੈ ਲਿਆ ਹੁਣ 2000 ਦਾ, 1500 ਦਾ ਸਮਾਨ। ਹੁਣ ਮੋਰਿੰਡੇ ਤਾਂ ਨਹੀਂ ਜਾਣਾ?
ਮੈਂ ਇੱਕ ਬੰਦਾ ਮਿੰਨਤਾਂ ਕਰਦਾ, ਦੂਆ ਭੈਣ ਨੂੰ ਰੱਖਦਾ ਹਾਲ।
ਮੋਰਿੰਡੇ ਕਿਆ ਕਰਕੇ
ਉਹ
ਕਿਆ ਕਰਨਾ ਮੋਰਿੰਡੇ ਛੱਡ ਪਰਾਂ, ਫਿਰ ਚੱਲੂਗੇ
ਬੈਲਟਾਂ ਲਿਆਈਏ, ਦੇਖ ਲਾ।
ਫਿਰ ਚੱਲੂਗੇ ਕਹਿ ਦੇਣਾ, ਪਰ ਬਹੁਤ ਟਾਈਮ ਹੋ ਜਾਣਾ।
ਚੱਲ ਠੀਕ ਆ ਭਾਈ, ਚੱਲੀਏ ਫਿਰ ਘਰ ਨੂੰ ਹੁਣ।
ਹੋਰ ਕੀ।
ਠੀਕ ਆ ਕਾਲੇ?
ਠੀਕ ਹੈ। ਇਹੋ ਜਿਹੀ ਦੇਖੋ ਤਾਂ ਆਪਾਂ ਨੂੰ ਹਨਾ ਨਹੀਂ ਲਾਉਂਦੇ ਹਨਾ, ਫੇਰ ਮੇਰੇ ਵੀ ਤਾਂ ਇਹੋ ਜਿਹੀ ਲੱਗਿਆ ਵੀ
ਹਾਂ। ਹੂੰ
ਉਹ ਇੰਨੇ ਲੰਬੇ ਮੇਰੇ ਤਾਂ।
ਇਹ ਲੰਬੇ ਆ ਤੇਰੇ, ਜਿਹੜੇ ਤੇਰੇ ਕੋਲ ਆ, ਇਹ ਤਾਂ ਛੋਟੇ ਆ।
ਆਹੋ, ਵੜਦਣੇ ਮੈਂ ਥੋੜੇ ਥੋੜੇ ਉਹ ਜਿੰਨਾ ਕੁ ਪਾਟ ਗਿਆ।
ਹੂੰ ਠੀਕ ਆ, ਹੁਣ ਚਾਰੇ ਟਾਇਰ ਵਧੀਆ ਟਾਈਮ ਕੱਢੀ ਜਾਉਂਗੇ।
ਆ ਮੇਰੀਆਂ ਇਹ।
ਦੇ ਤਾਂ ਨਹੀਂ ਆ ਲਿਆਂਦੇ ਕਾਲੇ ਆਚੇ ਦੀਆਂ ਇਹ।
ਇਹ ਚਾਚੇ ਦੀਆਂ?
ਹੂੰ।
ਠੀਕ ਹੈ। ਨੀਲੀਆਂ ਹੈ। ਹੋਰ ਕਿਹੜੇ ਕਲਰ ਮਿਲੇ ਆ ਚਾਚੇ?
ਬਸ ਇੱਕ ਹਰਾ ਲਿਆ, ਇੱਕ ਚਿੱਟੀ ਲਿਆ, ਬਾਕੀ ਹੈਗੀਆਂ ਮੇਰੇ ਕੋਲ ਪਈਆਂ।
ਫਿਰ ਤਾਂ ਠੀਕ ਆ।
ਮੈਂ ਪੰਮੇ ਕਰਕੇ ਲਿਆਇਆ, ਇੱਕ ਡੋਰੀਆਂ ਲਿਆਇਆ ਦੇਖ,
ਹੂੰ
ਹਾਂ, ਇਹ ਵਧੀਆ।
ਇੱਕ ਸਟਾਰ ਲਿਆਂਦਾ।
ਸਟਾਰ ਕਿਹੜਾ?
ਸਟਾਰ ਥੱਲੇ ਲੱਗਦਾ ਇਹ।
ਅੱਛਾ।
ਹੂੰ
ਉਹ ਮੈਨੂੰ ਕਹਿੰਦਾ ਲੈ ਲੈ, ਕਹਿੰਦਾ ਲੈਣਾ ਨਹੀਂ ਹੈਗਾ।
ਲੈ ਲਿਆਉਣਾ ਤਾਂ ਬਾਪੀ ਕਿੰਨੇ ਦਾ ਤਾ?
ਹੂੰ 450 ਦਾ।
450।
ਅੱਛਾ।
ਬਹੁਤ ਘੈਂਟ ਲੱਗਦਾ।
ਆ ਡੋਰੀਆਂ ਦੇਖ ਲੈ।
ਇਹ ਲੱਗੀ ਵੀ ਪੰਮੇ ਦੇ ਵਿੱਚ।
ਹਾਂ, ਇਹ ਵੀ ਦੇਖੀ ਆ।
ਹਾਂ, ਕਸਣ ਵਾਸਤੇ ਤਾਂ ਹੀ ਕਸ ਹੋਣਾ ਇਹ।
ਬਸ ਠੀਕ ਆ, ਮੇਰੀ ਲੱਤ ਤਾਂ ਕਾਸੇ ਕਰੂੰਗੀ ਉਈਓ ਮੈਂ ਤਾਂ ਉਹ ਪਾਈ ਜਾਂਦਾ ਪਿਲਾ ਤੇ ਗੱਲ ਗੱਲ ਬਣ ਗਈ।
ਨਹੀਂ
ਇੱਕ ਆਏ ਆਏ ਹੋ ਗਈ।
ਇਹ ਦੋ ਹੈ।
ਅੱਛਾ, ਬੰਨੀਆਂ ਵੀ ਆ, ਠੀਕ ਆ।
ਹਾਂ।
ਮੰਮਾ ਨੂੰ ਚਾਹੀਦੀਆਂ ਨਹੀਂ, ਪੁੱਛ ਲੈ।
ਇੱਕ ਬਹੁਤ ਬੜੀ ਬੜੀ ਦਾ।
ਉਹ ਨਹੀਂ ਮੰਮਾ ਦੇ ਕੰਮ ਆ ਜੂਗਾ ਗੁੱਤ ਚ ਪਾਉਣ ਦੇ।
ਹਾਂਜੀ।
ਡੋਰੀਆਂ ਕਿਆ ਦੇਖ ਲਾ।
ਠੀਕ ਹੈ। ਤੁਸੀਂ ਕਿਆ ਕੁਛ ਲੈ ਕੇ ਆਏ?
ਮੈਂ ਆਹ ਕੁਛ ਲੈ ਕੇ ਆਇਆ। ਇਹ ਆਪਾਂ ਤਾਂ ਥੱਲੇ ਲਾਉਣੀਆਂ ਨੇ ਲਾਏ ਥੋੜੀਆਂ ਜਿਹੀਆਂ।
ਇਹੋ ਜਿਹੀਆਂ ਆਪਣੇ ਕੋਲ ਔਰੇਂਜ ਪਈਆਂ ਏ।
ਔਰੇਂਜ?
ਹਾਂ।
ਚੱਲ ਦੇਖ ਲਾਂਗੇ ਕਿਹੜੀ ਆ।
ਆ ਮੈਨੂੰ ਦੇ ਦਿਓ।
ਚਾਚੇ ਦੀਆਂ ਇਹ।
ਇਹ?
ਹਾਂ। ਆਹ ਡੱਬੀ ਰੱਖੀ ਸੀ ਮੈਂ ਇੱਕ, ਭੁੱਲ ਗਿਆ ਉਰੇ। ਇਹੋ ਜਿਹੀਆਂ ਹੀ ਆ ਉਹ।
ਹਾਂ। ਨਹੀਂ, ਉਹਦੇ ਨਾਲ ਤਾਂ ਫਰਕ ਆ ਮੈਨੂੰ ਲੱਗਦਾ।
ਹੈਂ?
ਇਹੀ ਹਾਂ, ਇਹੀ ਹੈ।
ਉਹ ਆ ਵੀ ਉਹਨੂੰ ਪੁੱਛਣਾ ਭੁੱਲ ਗਏ ਵੀ ਕਬਾੜ ਚ ਟਾਇਰ ਕਿੰਨੇ ਦਾ ਲਊਂਗਾ।
ਉਹ ਰਬੜਾਂ ਤਾਂ ਲੈ ਕੇ ਨਹੀਂ ਆਏ?
ਕਿਹੜੀਆਂ?
ਉਹਦੀਆਂ ਕਲਾੜੀ ਦੀਆਂ ਨਾਲੇ ਕਹਿੰਦੇ ਤੇ।
ਉਹ ਤਾਂ ਮੋਰਿੰਡੇ ਤੇ ਮਿਲਣੀਆਂ।
ਮੋਰਿੰਡੇ ਤੇ ਮਿਲਣੀਆਂ।
ਬੈਲਟਾਂ, ਬੈਲਟਾਂ।
ਬੈਲਟਾਂ।
ਉਹੀ ਚੀਜ਼ ਆ ਬੰਮੇ।
ਉਹੀ ਆ। ਬਸ।
ਉਹੀ ਆ। ਆਹ ਕਾਲੀਆਂ ਹੀ।
ਕਾਲੀ ਲਾਈਟ ਹੁੰਦੀ ਕਦੇ?
ਆ ਕਹਿੰਦੇ ਆ।
ਲਾਲ ਹੋਣੀ ਹੈ, ਚਿੱਟੀ।
ਪਤਾ ਹੂੰ ਆ।
ਅੱਛਾ।
ਕਾਲੀ ਵੀ ਲਾਈਟ ਹੁੰਦੀ।
ਆ ਨੀਲੀ ਆ ਚਿੱਟੀ।
ਹਰੇਕ ਕਲਰ ਦੀ ਆ ਜਾਣੀ, ਕਾਲੀ ਨਹੀਂ ਆਉਣੀ।
ਕਿਆ ਪੁਆਇੰਟ। ਉਹ ਬਦਲਨੇ ਟਰਾਲੇ ਦਾ ਜੀ?
ਕੱਲ੍ਹ ਨੂੰ ਕਰਾਂਗੇ, ਡਾਲਾ ਡੂਲਾ ਫਿੱਟ ਕਰਦੇ ਆ ਨਾਲੇ ਐਂਗਲ ਵਿਚਲੇ।
ਠੀਕ ਹੈ।
ਹੁਣ ਕੱਲੀ ਕੱਲੀ ਤਾਰ ਜੋੜੂੰਗਾ, ਕੱਲੀ ਕੱਲੀ ਕੱਢ ਕੇ।
ਉਹ ਫਿਰ ਟੁੱਟੀ ਵੀ ਗਈ ਨਾ ਪਲੱਗ।
ਮੇਰਾ ਯਾਰ ਬਹੁਤ ਟਾਈਟ ਆ, ਪਤਾ ਨਹੀਂ ਕਿਆ ਚੱਕਰ ਆ।
ਟੁੱਟਣ ਕਰਕੇ ਕੰਮ ਖਰਾਬ ਹੋ ਗਿਆ।
ਮੇਰਾ ਟੁੱਟਿਆ ਵੀ ਨਹੀਂ ਹੈਗਾ। ਮੇਰਾ ਨਿਕਲਦਾ ਹੀ ਬਹੁਤ ਔਖਾ ਉਹ।
ਆਹ ਉਹਨੂੰ ਪੁੱਛਣਾ ਭੁੱਲ ਗਏ, 1500 ਦਾ ਚਲੇ ਜਾਊ ਟਾਇਰ।
ਚਲੇ ਜਾਣੇ ਉਹਨੇ।
2-3 ਹਜ਼ਾਰ ਦੇ ਤਾਂ ਜਾਊਂਗਾ ਹੀ।
ਮੇਰੇ ਚਾਰੇ ਟਾਇਰ 6000 ਦੇ ਰੱਖੇ ਤੇ ਉਹਨੇ। 97, 98 ਮਾਡਲ ਤੇ ਨਾਲੇ।
ਟਾਇਰ?
ਸਣੇ ਲਗੋਟੀ।
ਤੇ ਬਿਨਾਂ ਲਗੋਟੀਆਂ ਤੇ ਆ।
ਸਣੇ ਟਿਊਬਾਂ ਲਗੋਟੀ।
6000 ਦੇ। ਚੱਲ ਇਹ ਉਹੀ ਤਿੰਨ ਦੇ ਤਾਂ, ਤਿੰਨ ਨਹੀਂ ਜਾਂ ਦੋ 2500 ਦੇ ਤਾਂ ਜਾਊਂਗੇ ਹੀ।
ਕਿਤੇ ਨਹੀਂ ਗਏ।
ਉਹੀ ਕਹਿੰਦਾ ਮੈਂ।
ਤੇ ਹੈ ਵੀ ਮੇਰੇ ਰਬੜ ਵਾਲੇ ਤੇ, ਤੇ ਤਾਂ ਠੀਕ ਹੈ, ਇੱਕ ਟਾਇਰ ਰਬੜ ਵਾਲਾ ਵੀ ਠੀਕ ਹੈ।
ਚੱਲ ਹੁਣ ਆਏਂ ਆ ਵੀ ਸੋਹਣੇ ਲੱਗਦੇ ਟਾਇਰ ਦੋਹੇ ਬਰਾਬਰ ਜੇ ਹੋ ਗਏ, ਬਹੁਤੇ ਵੀ ਨਹੀਂ ਹੈਗੇ, 50 ਕੁ ਪੈਸੇ ਹੈਗੇ, 40-45 ਪੈਸੇ।
ਵੈਸੇ ਇਹੀ ਟਾਇਰ ਤਾਂ ਹੋਰ ਨਾ ਦੀ ਨਹੀਂ ਹੈਗੀ ਥੋੜੀ ਜਿਹੀ ਨਾ।
ਗੋਲ ਦੀ? ਗੋਲ ਧਾਰੀ ਵਾਲੇ ਹੋਰ ਤਰ੍ਹਾਂ ਦੇ ਲੱਗੀ ਜਾਂਦੇ ਆ ਨਾ।
ਹਾਂ, ਠੀਕ ਆ। ਨਾਲੇ ਚਾਰੇ ਇੱਕੇ ਡਿਜ਼ਾਈਨ ਦੇ ਹੋ ਗਏ।
ਚਾਰੇ MRF ਦੇ, ਇੱਕ ਦੂਆ, ਤਿੰਨ MRF ਦੇ।
ਇੱਕ ਕੰਟੀਨੈਂਟਲ।
ਚਾਹ ਪੀ ਲੈ ਹੁਣ?
ਨਹੀਂ ਬਸ।
ਚੱਲ ਠੀਕ ਆ। ਮਿਲੋ ਜੀ ਮਲਕੀਤ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਵਾਹ, ਵਧੀਆ ਬਾਈ।
ਹੋਰ ਠੀਕ ਆ?
ਐਨ ਠੀਕ ਹੈ, ਐਨ ਵਧੀਆ।
ਚੜ੍ਹਦੀ ਕਲਾ।
ਹਾਂ, ਠੰਡ ਵੱਧ ਗਈ ਪੰਮੇ ਹੁਣ।
ਠੰਡ ਤਾਂ ਹੀ ਤਾਂ ਮੈਂ ਕੋਟ ਪਾਈ ਫਿਰਦਾ।
ਹੋਰ, ਮੈਂ ਵੀ ਸਾਲੀ ਆ ਕੋਟ ਖੋਲਿਆ ਤਾਂ ਪਤੂਈ ਪਾ ਜਾਂਦੀ, ਪਤੂਈ ਹੁਣ ਬਾਹਰ ਨੂੰ ਠੰਡ ਲੱਗਦੀ ਸਾਲੀ।
ਪਤੂਹੀ ਵਿੱਚ ਨੂੰ ਹਵਾ ਵੜਦੀ, ਕੋਟ ਚਾਹੀਦਾ। ਜਿਹੜਾ ਕੋਟ ਆ ਨਾ, ਗਰਮ ਨਹੀਂ, ਉਹ ਚ ਹਵਾ ਨਹੀਂ ਵੜਦੀ।
ਕੋਟ ਸਾਲਾ ਗਰਮ ਰਹਿੰਦਾ। ਹਵਾ ਵੀ ਨਹੀਂ ਵੜਦੀ, ਉਹ ਵੀ ਗਰਮ ਰਹਿੰਦਾ। ਹਾਂ। ਮੂੰਹ ਤਾਂ ਬੰਦ ਕਰ ਲੈ ਸਾਲੇ ਨੂੰ।
ਜਿੱਕਣਾ ਮਰਜ਼ੀ ਕਰੀ।
ਆ ਬਾਹਾਂ ਕੋਲ ਨੂੰ ਹੁਣ ਸਾਲੀ ਠੰਡ ਲੱਗਦੀ ਆ।
ਉਹ ਤਾਂ ਫਿਰ ਹੈ ਉਹ।
ਇਹ ਤਾਂ ਠੰਡ ਵਧਣੀ ਹੈ, ਕੋਰਾ ਬਹੁਤ ਅੱਜ ਯਾਰ।
ਕੋਰੇ ਨੇ ਕੰਮ ਖਰਾਬ ਕਰਨਾ।
ਕੋਰੇ ਨੇ ਕਰਿਆ ਕੰਮ ਖਰਾਬ ਸਾਰਾ।
ਕੋਰਾ ਨਹੀਂ ਕਣਕਾਂ ਨੂੰ ਕੋਈ ਨੁਕਸਾਨ ਨਹੀਂ।
ਕਣਕਾਂ ਦਾ ਵੀ ਕਰਨਾ ਨਾ, ਕਣਕਾਂ ਨੂੰ ਤਾਂ ਠੀਕ। ਤੇਰਾ ਆਲੂ ਉਲੂਆਂ ਨੂੰ ਖਰਾਬ ਹੈ ਹੁਣ।
ਆਲੂ।
ਆਲੂ ਨੂੰ ਲਊ ਹੱਥ ਕਰਕੇ।
ਆਲੂ ਤਾਂ ਜਦੇ ਲੈ ਲੈਣੇ ਨੇ।
ਹੋਰ।
ਆਲੂ ਹੋਏ, ਹੋਰ ਫਸਲਾਂ ਹੋਈਆਂ, ਕਣਕ ਨੂੰ ਤਾਂ ਲੱਗਦਾ ਇਹ ਘੀ ਵਾਂਗੂ।
ਹਾਂ, ਥੋੜਾ ਕਾਲਾ ਹੋ ਗਿਆ ਜਿਹੜਾ।
ਹਾਂ, ਇਹਦੇ ਨਾਲ ਬੜਾ ਹੋ ਗਿਆ।
ਥੋੜਾ ਬੜਾ ਹੋ ਗਿਆ ਹੁਣ, ਹੈ?
ਹਾਂ।
ਦਾਣਾ ਆ ਵੀ ਬਹੁਤ ਵਧੀਆ ਜੰਮੇ ਦਾ।
ਸਿੱਧਾ ਇਹਦਾ ਪਰ।
ਕੱਖ ਡੱਕਾ ਨਹੀਂ ਹੈਗਾ, ਦੇਖ ਲੈ।
ਕੱਖ ਸਾਡੇ ਵੀ ਨਹੀਂ ਹੈਗਾ।
ਜਮਾਂ ਹੀ ਕੱਖ ਨਹੀਂ ਹੈਗਾ, ਦਾਣਾ ਵੀ ਕੱਖ।
ਕੱਖ ਸਾਡੇ ਵੀ ਨਹੀਂ ਹੈਗਾ।
ਬਾਪੂ ਅੱਜ ਟਾਇਰ ਟੂਰ ਪਵਾ ਕੇ ਲਿਆਂਦੇ ਆ।
ਪਾਤੇ?
ਪਵਾਤੇ।
ਕਰਤੀ ਤਿਆਰੀ?
ਤਿਆਰੀ ਕਰਤੀ ਹੂੰ, ਕੱਲ੍ਹ ਨੂੰ ਲਾਈਟਾਂ ਲੂਟਾਂ ਲਾ ਕੇ।
ਲਾਈਟਾਂ ਮਿਲ ਗਈਆਂ ਤੇ ਫਿਰ?
ਆ ਲਾਈਟਾਂ ਰੋਪੜ ਦੀ ਲਿਆਏ ਉੱਥੇ ਤੇ,
ਸੋਲਖੀਆਂ ਤੇ। ਠੀਕ ਆ।
ਲਾਈਟਾਂ ਲੂਟਾਂ ਜਿਹੜੀਆਂ ਹੈਗੀ, ਇੱਕ ਅੱਧੀ ਟੁੱਟੀ ਵੀ ਲਾ ਕੇ, ਐਂਗਲ ਉਂਗਲ ਲਾ ਕੇ ਖੜਾ ਦਈਏ ਹੁਣ।
ਨਾ, ਨਾ, ਠੀਕ ਆ, ਤਿਆਰੀ ਰੱਖ ਬਸ।
ਪਰਸੋਂ ਚੌਥੇ ਨੂੰ ਆ ਜਾਣੀ, ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਆ ਜਾਊਗੀ।
ਆਏ ਜਾਣੀਆਂ। ਸਾੜੀ ਮੈਂ ਕਹਿੰਦਾ ਫੇਰ ਆ ਜਾਣੀ ਇੱਕ, ਹੁਣ ਇੱਕ ਗੱਗੇ ਦੀ ਆ ਜਾਣੀ।
ਨਹੀਂ, ਤੁਹਾਡੀ ਨਹੀਂ ਆਉਂਦੀ, ਤੁਹਾਡੀ ਮੇਤੇ ਬਾਅਦ ਆ ਤੁਹਾਡੀਆਂ, ਮੇਰੀਆਂ ਦੋ ਆ ਲੈਣੀਆਂ।
ਲੰਬਰ ਕਾ ਸਾਲਾ ਖਾਸਾ ਕੱਢਤਾ ਕਹਿੰਦੇ। ਜਾਨੂ।
ਜਦ ਨੂੰ।
ਅੱਛਾ।
ਫੇਰ ਤੁਹਾਡੀਆਂ ਮੇਰੇ ਨਾਲੇ ਆ ਦੋ ਤਿੰਨ ਇਕੱਠੀਆਂ। ਇਕੱਠੀਆਂ ਨੰਬਰ ਆਪਣੇ।
ਇਕੱਠੇ ਹੀ ਆ ਫੇਰ ਦੋ ਤਿੰਨ, ਹੈਂ। ਚੱਲ ਠੀਕ ਆ, ਸਾਲੀ ਇੱਕ ਪਰਚੀ ਹੋਰ ਆ ਜਾਵੇ ਨਾ, ਨਾਲ ਲੱਗਦੀ ਆ, ਕਣਕ ਬੀਜਦੀ ਅਸੀਂ।
ਆ ਜਾਣੀ।
ਹੈਂ?
ਆ ਜਾਣੀ।
ਆਜੂ 5-4 ਦਿਨ ਥਈ।
ਹਾਂ, 5-4 ਦਿਨ ਤੱਕ ਤਾਂ ਆ ਜਾਣੀ।
ਬਸ ਫਿਰ ਆਹ ਕਣਕ ਦਾ ਨਿਬੇੜ ਦਈਏ ਕੰਮ ਆਹ। ਠੀਕ ਨੀ?
ਹਾਂ। ਬਾਕੀ ਅੱਜ ਬਾਪੂ ਕਹਿੰਦਾ ਗੋਭੀ ਲਾ।
ਗੋਭੀ ਦੇਖ ਲੈ ਲਾਈ ਵੀ।
ਹੈਂ?
ਆ ਦੇਖ ਲੈ, ਗੋਭੀ ਨੇੜੇ ਹੀ ਲਾਈ ਵੀ ਤੇ ਪੰਮੇ।
ਤਾਂ ਹੀ ਆਇਆ ਮੈਂ ਦੇਖਣ ਤੇਰੇ ਕੋਲ ਇਹ।
ਇਹ ਲਾਈ ਆ ਤੋਤੇ ਰਾਂ ਨੇ।
ਹਾਂ।
ਪਨੀਰੀ ਦੀ ਮਾੜੀ, ਪਨੀਰੀ ਨਹੀਂ ਮਿਲਦੀ ਕਹਿੰਦੇ।
ਹਾਂ।
ਪਨੀਰੀ ਬਹੁਤ ਮਾੜੀ ਸੀ ਬਾਈ।
ਇਹੀ?
ਹਾਂ। ਇਹ ਲਾਈ ਸੁੱਕੇ ਮਸਲੀ ਮਝਲਾ ਮਝਲੂ ਗਈ, ਆ ਤਾਂ ਮਰੀ ਤਾਂ ਕੋਈ ਨਹੀਂ ਪੱਛੀ, ਸਾਰੇ ਲਾਈਨਾਂ ਚਮਕਦੀਆਂ। ਦੇਖ ਕਿੰਨੀ ਛੋਟੀ ਪੱਛੀ ਆ ਦੇਖ।
ਅੱਖ
ਮਿਲਦੀ ਹੁੰਦੀ ਕਹਿੰਦਾ ਬੁਕਿੰਗ ਪਰ ਮਿਲੀ ਆ ਵੀ।
ਫੇਰ ਸਾਨੂੰ ਕਿੱਥੇ ਮਿਲ ਜੂ?
ਤੈਂ ਲਾਉਣੀ ਕਾਹਦਾ?
ਮੇਰੀ ਸਲਾਹ ਬਾਪੂ ਕਹਿੰਦਾ ਵੀ 5-7 ਦਿਨ ਤੱਕ ਲਾ ਦੇ, ਚਾਹੇ 10 ਦਿਨ ਤੱਕ।
ਫਿਰ ਉੱਧਰ ਪਰਲਾ ਪਤਾ ਚਮਕੌਰ ਵਾਲੇ ਤੇ।
ਉਹੀ ਪਤਾ ਕਰਦਾ।
ਇਹ ਪਤਾ ਨਹੀਂ ਰੋਪੜ ਤੇ ਲਿਆਇਆ, ਪਤਾ ਨਹੀਂ ਕਿੱਥੇ ਲਿਆਇਆ, ਕਹਿੰਦਾ ਬੁਕਿੰਗ ਪਰ ਮਿਲਦੀ, ਕਹਿੰਦਾ ਮਿਲਦੀ ਹੁੰਦੀ ਸੀ।
ਕਿੰਨੇ ਕੁ ਦੀ ਮਿਲੀ ਆ?
ਇਹ ਕਹਿੰਦਾ ਭਾਈ, 60-70 ਪੈਸੇ ਬੂਟਾ ਮਿਲਿਆ।
ਇੱਕ?
ਹਾਂ। ਮੰਨ ਕੇ ਚੱਲ 1000 ਦੀ 700 ਪੱਛੀ।
ਫਿਰ ਤਾਂ ਮਹਿੰਗਾ ਬਹੁਤ ਮਿਲਿਆ।
ਹੈਂ?
ਮਹਿੰਗਾ ਪਿਆ ਬਹੁਤ।
ਮਹਿੰਗਾ ਤਾਂ ਪੈਣਾ ਹੀ ਹੈ। ਉਹ ਤੂੰ ਯਾਰ 50, ਗੋਭੀ ਵੀ 50 ਰੁਪਏ ਆ, ਹੁਣ 60 ਰੁਪਏ।
ਜਿੱਦਣ ਵੇਚਣੀ ਉਦਣ ਖਰੇ 5 ਰੁਪਏ ਵੀ ਨਹੀਂ ਵਿਕਣੀ।
ਉਦਣ ਦਾ ਰੇਟ ਉਦਣ, ਉਦਣ ਦਾ ਰੇਟ ਉਦਣ ਵਾਲਾ ਹੁਣ ਤਾਂ ਹੈਗਾ।
ਹਾਲ ਦੀ ਘੜੀ ਤਾਂ ਫੀਲਿੰਗ ਹੈਗੀ ਆ।
ਹਾਲ ਦੀ ਘੜੀ ਤਾਂ ਹੈਗੀ ਵੀ ਇੰਨਾ ਰੇਟ ਆ, ਆਲੂ ਦਾ ਬੰਦਾ ਰੇਟ ਦੇਖ ਕੇ ਹੀ ਲਾਉਂਦਾ ਹੁੰਦਾ।
ਹਾਂ।
ਜੇ ਆਲੂ ਲਾਉਣਾ ਵੀ ਰੇਟ ਬਹੁਤ ਹੋ ਗਿਆ।
ਨਾ, ਰੇਟ ਦਾ ਚੱਕਰ ਨਹੀਂ।
ਗੋਭੀ ਦਾ ਰੇਟ ਬਹੁਤ ਹੋ ਗਿਆ।
ਬਾਪੂ ਕਹਿੰਦਾ ਦੋਹੇ ਪ੍ਰੋਜੈਕਟ ਪਤਾ ਲੱਗ ਜੂ ਵੀ ਲੇਟ ਵੀ ਲੇਟ ਗੋਭੀ ਲਾ ਲਾ, ਇੱਕ ਤਾਂ ਹੋਲੇ ਤੱਕ ਹੋ ਜੂ, ਹੋਲੇ ਤੇ ਪਹਿਨਾ।
ਠੀਕ ਆ, ਲਾ ਲਾ। ਹੋਲੇ ਨੂੰ ਚੱਲ ਪਈ ਤੇਰਾ ਫਿਰ ਪੈਸੇ ਹੀ ਪੈਸੇ ਆ।
ਹੋਲੇ ਤੇ ਪਹਿਨਾ ਕਰਨੀ ਆ।
ਹੋਲੇ ਨੂੰ ਆਪ ਰੇਟ ਹੁੰਦਾ ਗੋਭੀ ਦਾ।
ਉਹੀ ਕਹਿੰਦਾ ਮੈਂ।
ਹਾਂ।
ਫਿਰ ਤਾਂ 5-7 ਦਿਨ ਤੱਕ ਲਾਈਏ।
ਨਾ, ਨਾ, ਲਾ ਦੇ ਫਿਰ, ਕਿਆ ਦੇਖਣਾ ਤੇ ਪਨੀਰ ਤਾਂ ਮਿਲ ਜਾਣੀ ਕਿਤੇ ਨਾ ਕਿਤੇ।
ਪਨੀਰੀ ਤਾਂ ਲੱਭ ਲਿਆਵਾਂਗੇ।
ਪਨੀਰ ਤਾਂ ਮਲੇਰਕੋਟਲੇ ਨਹੀਂ ਲਾ ਜੋ, ਉੱਧਰ ਬਥੇਰੀ ਆ।
ਪਨੀਰੀ ਤਾਂ ਗੋਭੀ ਦੀ ਲੱਭ ਲਿਆਵਾਂਗੇ, ਕੋਈ ਚੱਕਰ ਨਹੀਂ।
ਇਹਨਾਂ ਨੇ ਲਾਈ ਆ ਸੁੱਕੇ ਚ ਭਾਈ ਇਹ। ਜੇ ਇਹ ਲਾਉਂਦੇ ਨਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਪਾਣੀ ਲਾਓ, ਫਿਰ ਮੈਂ ਉਹ ਪਾਣੀ ਚ ਲਵਾਈ ਉਹਨਾਂ ਦੇ ਪਾਲੇ ਪੱਛੇ ਤੇ ਕਿੱਕਣਾ। ਹੁਣ ਇਹਨਾਂ ਪੱਛੇ ਨਾਲ ਫਰਕ ਆ ਨਾ।
ਅੱਛਾ, ਜਿਹੜੀ ਉਹ ਲਾਈਨ ਖੜੀ ਇੱਕ।
ਉਹ ਲਾਈਨਾਂ ਖੜੀਆਂ ਜਿਹੜੇ ਅੱਧੇ ਗਾਹਾਂ।
ਹਾਂ, ਹਾਂ।
ਉਹਨਾਂ ਦੇ ਪੱਛੇ ਦਾ ਇੱਧਰ ਨੂੰ ਫਰਕ ਆ ਉੱਧਰ।
ਹਾਂ।
ਉਹ ਫਿਰ ਇਹਨਾਂ ਨੇ ਰਾਤ ਨੂੰ ਭਰਤਾ, ਸਵੇਰੇ ਨੂੰ ਪੱਛੇ ਲਾਤੀ।
ਅੱਛਾ।
ਫਰਕ ਆ ਜਿਹੜਾ ਪਾਣੀ ਛੱਡ ਕੇ ਡੋਲ ਨਾ ਆਪਣਾ, ਫਿਰ ਗਡਾਉਣੀ ਆ, ਫਿਰ ਧੁੱਪ ਨਹੀਂ ਲੱਗਦੀ ਉਹਨੂੰ।
ਧੁੱਪ ਨਹੀਂ, ਉਹ ਚ ਜਾਨ ਹੁੰਦੀ ਹੈ, ਕਿੱਥੇ 2-4 ਘੰਟੇ ਬਾਅਦ ਪਾਣੀ ਮਿਲਣਾ, ਕਿੱਥੇ ਪਾਣੀ ਦੇ ਵਿੱਚ ਲੱਗਣਾ।
ਹਾਂ। ਦਿਹਾੜੀ ਉਹ ਲੰਘ ਲਈ, ਦੂਏ ਦਿਨ ਪਾਣੀ ਲਾਇਆ।
ਫੇਰ ਤਾਂ ਫਰਕ ਬਹੁਤ ਆ।
ਤਾਂ ਸ਼ਾਮ ਨੂੰ ਲਾਇਆ, ਸਾਰੀ ਦਿਹਾੜੀ ਲੱਗ ਲਈ, ਸਵੇਰ ਦੀ ਲਾਉਂਦੇ ਲਾਉਂਦੇ ਦੀ। ਮੈਂ ਤੁਸੀਂ ਪਾਣੀ ਛੱਡੋ, ਗਲਤੀ ਆ ਥੋੜੀ, ਮੈਂ ਪਾਣੀ 'ਚ ਲਾਉਣੀ ਸੀ ਤੁਸੀਂ। ਜਿਹੜੀ ਗੋਭੀ ਆ ਪਾਣੀ 'ਚ ਲੱਗਣੀ ਚਾਹੀਦੀ ਆ, ਪੱਛੀ ਸੁੱਕਦੀ ਨਹੀਂ ਹੈਗੀ। ਉਹ ਜਦੇ ਸਾਲੀ ਖੜੀ ਹੋ ਜਾਣੀ। ਹੈ ਕਿ ਨਹੀਂ?
ਉਹ ਤਾਂ ਹੈ ਉਹ।
ਜਾਂ ਫਿਰ ਲਾਓ ਸ਼ਾਮ ਨੂੰ, ਜਦੇ ਪਾਣੀ ਲਾਓ।
ਇੱਕ ਆ ਵਿੱਚ ਥੋੜੀ ਜਿਹੀ ਨੇੜੇ ਲਾਤੀ ਇਹਨਾਂ ਨੇ।
ਉਹ ਤਾਂ ਬਹੁਤ ਨੇੜੇ ਹੈ।
ਉਹੀ ਕਹਿੰਦਾ ਮੈਂ।
ਜ਼ਿਆਦਾ ਨੇੜੇ, ਫੁੱਲ ਵੀ ਫਟਾਇਆ ਵੀ ਕਰਨਾ, ਸਾਰੀ ਗਿੱਠ ਗਿੱਠ ਪਰ ਵੀ ਨਹੀਂ ਹੈਗੀ ਇਹ।
ਉਹੀ ਕਹਿੰਦਾ ਮੈਂ।
ਹੈਂ?
ਬਹੁਤਾ ਨਹੀਂ ਤਾਂ ਇਹਨੂੰ 12 ਇੰਚ ਦਾ ਫਰਕ ਤਾਂ ਚਾਹੀਦਾ 1 ਫੁੱਟ ਦਾ।
ਫੁੱਟ ਦਾ ਚਾਹੀਦਾ। ਜਿਹੜੀ ਢਾਂਗੀ ਨਾਲ ਲਾਇਆ ਕਰਦੇ ਨਾ ਆਪਾਂ ਗੋਭੀ ਅੱਗੇ ਲਾਉਂਦੇ ਹੁੰਦੇ ਤੇ ਅਸੀਂ ਵੀ ਲਾਈ ਬਥੇਰੀ। ਤੇਰੀ ਫੁੱਟ ਚੌਕਟਾ ਬਣਾਇਆ ਬੰਦਾ, ਚੌਕਟੇ ਪਰ ਲਾਉਂਦੇ ਤੇ ਆ ਡੌਲਾਂ ਡੂਲਾਂ ਤੇ ਪਾਉਂਦੇ ਜਦ।
ਹਾਂ, ਆਹ ਜਦ ਤੱਕ ਨਹੀਂ ਲਾਇਆ ਕਰਦੇ ਪੱਧਰੀ ਉਹ।
ਪੱਧਰੀ ਲਾ ਦੇਣੀ, ਪੱਧਰੀ ਲਾ ਕੇ ਚੌਕਟੇ ਪਰ ਬੂਟਾ ਲਾਉਣਾ ਫਿਰ ਐਨ। ਖੁੰਝੇ ਜਿੱਥੇ ਲੈਣ ਆਉਂਦੇ, ਪਾਣੀ ਲਾ ਦੇ ਖੇਤ ਨੂੰ ਚਾਹੇ ਤੂੰ।
ਹਾਂ, ਹਾਂ।
ਉਹ ਦਿਖੀ ਜਾਂਦੀ ਆ ਫਿਰ। ਇੱਕ ਨਹੀਂ ਲਾਇਆ ਕਰਦੇ ਤੇ ਅੱਗੇ।
ਐਂ ਤਾਂ ਇੱਕ ਸਾਲ ਅਸੀਂ ਕੀ ਕਰਿਆ।
ਨਵੀਆਂ ਕਾਟਾਂ ਕੱਢਦਾ ਅਗਲਾ।
ਉਹ ਅੱਗੇ ਬਥੇਰੀ ਸਬਜ਼ੀ ਲਾਈ ਆ, ਪੁਰਾਣੀ ਸਬਜ਼ੀ ਯਾਦ ਆਉਂਦੀ ਆ ਹੁਣ। ਹੈਂ, ਲਾਈ ਸਬਜ਼ੀ ਇੱਕ ਸਾਲ 2 ਕਿੱਲੇ ਲਾਏ ਗੋਭੀ ਦੇ।
ਹਾਂ।
ਡੰਗਰਾਂ ਨੂੰ ਹੀ ਪਾਏ।
ਐਂ ਤਾਂ ਸਾਲੀ 98 ਰੁਪਏ ਕਿਲੋ ਵੀ ਹੋ ਜਾਂਦੀ ਹੈ ਤਾਂ, 98 ਦੀ ਕਿਲੋ ਵੀ ਹੋ ਜਾਂਦੀ ਹੈ।
ਉਹੀ ਕਹਿੰਦਾ ਵੀ ਰੇਟ ਹੀ ਨਹੀਂ ਤਾਂ।
2 ਰੁਪਏ ਕਿਲੋ ਵੀ ਹੋ ਜਾਂਦੀ ਹੈ।
ਨਹੀਂ, ਪਰ ਇੱਕ ਗੱਲ ਆ, ਮੇਰੀ ਗੱਲ ਸੁਣ ਲੈ, ਜੇ ਜ਼ਿਮੀਂਦਾਰ ਨੇ ਕੋਈ ਵੀ ਫਸਲ ਲਾਉਣੀ ਆ, ਹਾਂ, ਫਿਰ ਉਹਨੂੰ ਆਪ ਵੇਚ।
ਹੈਂ?
ਆਪ ਵੇਚ।
ਆਪ ਵੇਚ ਕੇ ਫਾਇਦਾ।
ਜੇ ਤੂੰ ਆਪ ਵੇਚੂਗਾ ਗੋਭੀ, ਜੇ ਤੇਰੀ ਮੰਡੀ 'ਚ 2 ਰੁਪਈਏ ਆ, ਤੇਰੀ ਬਾਹਰ 10 ਰੁਪਈਏ ਜਾਈ ਜਾਣੀ।
ਜਾਈ ਜਾਣੀ।
ਇੰਨਾ ਫਰਕ ਰਹਿੰਦਾ। ਕਿਉਂਕਿ ਉਹਨੇ ਤਾਂ 10 ਤੇ ਘੱਟ ਵਿਕਣੀ ਓ ਨਹੀਂ।
ਯਾਰ, ਮੇਰੀ ਗੱਲ ਸੁਣ ਲੈ, ਆਪ ਤਾਂ ਆਪ ਵੇਚ ਕੇ ਫਾਇਦਾ ਹੈਗਾ ਹੀ ਹੈ। ਚਾਹੇ ਤੂੰ ਉਹਦੇ ਨਾਲ ਬਾਜ਼ਾਰ ਨਾਲ ਦੂਏ ਨਾਲ ਰੇਟ ਘੱਟ ਰੱਖ ਦੇ।
ਤਾਂ ਉਹ ਵੀ ਫਾਇਦਾ।
ਤਾਂ ਵੀ ਫਾਇਦਾ।
ਚਲ ਆਪਣੇ ਕੋਲ ਤਾਂ ਇੱਕ ਹੋਰ ਵੀ ਫਾਇਦਾ। ਹਾਂ। ਰੋਡ ਦੇ ਉੱਪਰ ਉੱਥੇ ਦੁਕਾਨ ਲਾ ਦੇ, ਉਹਦੇ ਗਾਣੇ ਕਿ ਤਾਜੀ ਤਾਜੀ ਤੋੜੋ ਆਪਣੀ ਲੈ ਜਾਓ, ਹੈਂ।
ਹਫ਼ਤੀ ਲਾ ਦੇ ਝੁੰਗੀ। ਭਈਆ ਰੱਖ ਠਾਲ ਦੀ ਉੱਥੇ ਸ਼ੰਕਰ ਨੂੰ। ਉਹ ਸ਼ੰਕਰ ਕਿੱਥੇ ਆ ਹੁਣ?
ਆ ਗਿਆ ਕੱਲ।
ਮਿਲ ਜੂਗਾ ਦਿਹਾੜੀ ਪਰ?
ਪੁੱਛ ਲੈਂਦੇ ਆ ਉਹਨੂੰ ਹੁਣ ਇੱਥੇ।
ਨੰਬਰ ਹੈਗਾ ਤੇਰੇ ਕੋਲ?
ਨੰਬਰ ਨਹੀਂ ਹੈਗਾ ਉਹਦਾ। ਕੱਲ ਆ ਗਿਆ ਸ਼ੰਕਰ।
ਹਾਂ।
ਮਾਲਾ ਆ ਗਈ ਉਹਦੀ ਘਰ ਵਾਲੀ, ਦੋਏ ਆ ਗਏ। ਉਹ ਦੂਏ ਕਹਿੰਦੇ ਅਸੀਂ ਤਾਂ ਆਉਂਗੇ ਜੇ ਸਾਨੂੰ ਕੰਮ ਕਰੂੰਗਾ। ਮੈਂ ਵੀ ਮੈਂ ਕੰਮ ਦੀ ਜ਼ਿੰਮੇਵਾਰੀ ਕਿੱਥੇ ਦਵਾ ਦਵਾਂ
ਸਾਡੇ ਆਏ ਆ, ਸਾਡੇ ਗਾਜਰ ਬੂਟੀ ਖੜੀ ਆ ਉੱਥੇ ਮੰਡ 'ਚ। ਬੰਨ੍ਹ ਦੇ ਨਾਲ ਨਾਲ। ਉਹ ਸਾਲੀ ਕਣਕ ਨੂੰ ਆਈ ਜਾਂਦੀ ਭਮੋਲੇ ਜੇ ਆ। ਮੈਂ ਦਾਤੀ ਨਾਲ ਵਢਾ ਕੇ ਰਖਾ ਦੇਵਾਂ, ਫੇਰ ਸਪਰੇਅ ਕਰਦੀ ਹੈ।
ਬੰਨ੍ਹ ਦੇ ਗੱਲ ਕਿੱਥੇ?
ਜਿਹੜਾ ਸੜਕ ਆ ਯਾਰ, ਆਏ ਉੱਥੇ ਉਰਲਾ ਪਲਾਟ ਟਾਹਲੀ ਵਾਲਾ।
ਅੱਛਾ, ਉਰਲੇ ਪਾਸੇ।
ਹਾਂ, ਮੈਂ ਨਾਲੇ ਤਾਂ ਉਹ ਵਢਾ ਦੂੰਗਾ। ਇੱਕ ਵੱਟਾਂ ਬੁੱਟਾਂ ਸਾਫ਼ ਕਰਾਉਣੀਆਂ ਬੂਟਿਆਂ ਦੀਆਂ, ਵੀ ਕਣਕ ਕੁਣਕ ਦੀ ਤਿਆਰੀ ਕਰਦੀ ਹੈ ਹੁਣ। ਪੱਤੀ ਦਾ ਆਈ ਦੀ।
ਪੱਤੀ ਚੱਕਣੀ ਆ।
ਚੱਕਣੀ ਆ? ਤੇਰੇ ਪਤਾ ਹੋਣੀ ਆ ਪੱਤੀ ਬਥੇਰੀ।
ਮੇਰੇ ਕੋਲ ਕਿੱਥੇ?
ਹਾਂ, ਪੱਤੀ ਹੁਣ ਮੇਰੇ ਬੂਟੇ 'ਚ ਪਈ ਆ ਉਹ।
ਉਹ ਤਾਂ ਫਿਰ ਤੈਂ ਚਕਾ ਕੇ ਸਟਾ ਦੇ, ਮੈਂ ਤੈਨੂੰ ਕੁਛ ਨਹੀਂ
ਆ ਨਾ ਆਦਮੀ ਨੇ ਪਹਿਲੇ ਦੱਸਤਾ ਮੈਨੂੰ, ਪੰਮੇ ਨੇ ਕਹਿਣਾ ਸਿੱਟ ਜਾ।
ਅਬੇ ਪਿਛਲੇ ਸਾਲ ਮੈਂ ਨਹੀਂ ਕਾਰ ਸੇਵਾ ਕਰੀ।
ਹਾਂ।
ਮੇਰੇ ਬੂਟੇ ਤੇ, ਮੈਂ ਬੱਬੀ ਦੇ ਘਰਾਂ ਸਿੱਟ ਕੇ ਆਉਂਦਾ ਰਿਹਾ। ਕੱਢ ਕੱਢ ਕੇ ਬੂਟਿਆਂ ਚੋਂ।
ਟਰੇਲਾ ਭਰ ਲਾ, ਵਿੱਚੇ ਆਗ, ਵਿੱਚੇ ਸਭ ਕੁਛ।
ਹਾਂ, ਫੇਰ ਭਰ ਲੂੰਗਾ ਉਹ।
ਹਾਂ।
ਜੇ ਤੂੰ ਆ ਕਹਿ ਦੂੰਗਾ।
ਪੰਡਾ ਬੰਨ੍ਹ ਲਾ, ਤੇਰੇ ਸਿੱਟ ਦੂੰਗਾ ਮੈਂ।
ਹਾਂ।
ਠੀਕ ਨਹੀਂ ਗੱਲ?
ਉਹ ਕਹਿ ਦੇ ਉਹਨੂੰ।
ਹਾਂ, ਐਂ ਕਹਿ ਦਿੰਦਾ।
ਉਹ ਨਹੀਂ ਤੇਰੇ ਕਿਸੇ ਨੇ ਵੀ ਚੱਕਣੇ।
ਹਾਂ।
ਉਹਨੂੰ ਕਹਿ ਵੀ ਆਗ ਵੀ ਗੈਲੇ ਆ, ਫੇਰ ਅਗਲੇ ਨੇ ਚੱਕ ਚਲੋ ਜਿੰਨੇ ਵੀ ਹੈਗੇ ਆ।
ਆਗ ਹੈ ਤਾਂ ਮਾੜੇ ਮੋਟੇ ਹੀ ਆ। ਵੀ ਸਵੇਰੇ ਬੰਨ੍ਹ ਲਾ ਜਾ ਕੇ, ਹਾਂ। ਕਹਿੰਦਾ ਸ਼ਾਮ ਨੂੰ। ਠੀਕ ਨਹੀਂ?
ਸਵੇਰ ਦਾ ਹੀ ਕਹਿੰਦਾ ਉਹਨੂੰ, ਉਹਨੇ ਤੇਰੇ ਗੈਲ ਦੀ ਬੰਨ੍ਹ ਦੇਣੇ ਤੇ।
ਮੈਨੂੰ ਆਏਂ ਤਾਂ ਵੀ ਟਾਈਮ ਲਾਉਂਗੇ ਭਈਏ, ਵੀ ਇਹਨਾਂ ਦਾ 12 ਵਜੇ ਘਟਤਾ ਉਹ।
ਉਹ ਲੈ, ਇੰਨੇ ਤਾਂ ਬੰਦੇ, ਮੈਨੂੰ ਤਾਂ ਐਂ ਤਾਂ ਵੀ ਥੋੜੀ ਲੱਦੀ ਕਾਹਤੇ ਨਹੀਂ ਇਹਨਾਂ ਨੇ।
ਹੈਂ?
ਅੱਜ ਲੱਦੀ ਕਾਹਤੇ ਨਹੀਂ?
ਆਏਂ ਨਾ ਉੱਥੇ ਫਿਰ ਤੈਨੂੰ ਪਤਾ ਦੋ ਪਾਸੇ ਦਾ ਕੰਮ ਹੋ ਜਾਂਦਾ।
ਹੁਣ ਬੰਦਾ ਵੱਢਣ ਗਿਆ ਕੋਈ ਇਹਨਾਂ ਦਾ?
ਗਏ ਆ, ਮੈਂ ਕਹਿੰਦਾ ਵੱਢਣ ਭਾਈ।
ਇੱਕ ਬੰਦਾ ਗਿਆ ਹੋਣਾ।
ਗਿਆ ਵੱਢਣ, ਕਿਹਦੇ ਕੇ ਜਾਣਾ ਤਾ?
ਜੱਸੇ ਦੇ।
ਬਸ ਵੀ ਗਿਆ ਹੋਣਾ, ਦੱਲੀ ਕੱਦਾ ਫੋਨ ਕਰਦਾ ਤਾ ਇਹਨਾਂ ਨੂੰ। ਹਾਂ, ਕੱਦਾ ਫੋਨ ਕਰਦਾ, ਮੈਂ ਕਿਹਾ ਕੋਈ ਇਹਨੇ ਨਹੀਂ ਘਟਣਾ, ਥੋੜੇ ਚਾਰ ਪਰਚੀਆਂ ਮੈਂ ਸਾੜੀਆਂ ਆਈਆਂ ਮੈਂ ਉਰੇ।
ਫੇਰ?
ਕਦੇ ਨਹੀਂ ਆਉਂਗੇ, ਕਦੇ ਨਹੀਂ ਆਉਂਗੇ, ਮੈਂ ਨਹੀਂ ਆਉਣਾ ਇਹਨਾਂ ਨੇ।
ਉਹਨੇ ਉਰੀ ਆ ਜਾਣਾ ਤਾ।
ਹਾਂ?
ਉਹਨੇ ਉਰੀ ਆ ਜਾਣਾ ਤਾ। ਹਾਂ। ਉਹਨੇ ਕਹਿਣਾ ਮੈਂ ਆਉਂਦਾ ਇੱਥੇ,
ਜੱਟ ਪਈ ਪੂਰੀ। ਉਹਨੇ ਪੁੱਛੀਂ ਮਿੱਠੂ ਨੂੰ।
ਫੋਨ ਪਰ।
ਆ ਫੋਨ ਪਰ। ਕਦ ਨਹੀਂ ਆਉਂਗੇ? 30-35 ਪਰਚੀਆਂ ਸਾਡੀਆਂ ਸਾਲਿਆ।
ਕਿ ਤੇਰੇ ਜਿੰਨੀ ਮੇਰੀਆਂ।
ਹਾਂ।
ਕਹ ਐਂ ਕਰ, ਇੱਕ ਦਿਨ ਤੇਰੇ ਕੰਨੀ, ਇੱਕ ਦਿਨ
ਮੇਰੇ ਕੰਨੀ ਬਸ। ਹਾਂ, ਠੀਕ ਹੈ।
ਨਾ, ਪ੍ਰੋਜੈਕਟ ਤਾਂ ਇੱਕ ਨਹੀਂ ਚੱਲਣਾ। ਜੇ ਉਹਦੀਆਂ ਵੀ 30 ਆ, ਤੇਰੀਆਂ ਵੀ 30 ਆ।
ਹੋਰ?
ਉਧਰ ਕਾਲੇ ਦੀਆਂ ਵੀ 30 ਆ, ਮੰਨ ਲਾ।
ਹਾਂ, ਤੀਏ ਦਿਨ ਤਾਂ ਵਾਰੀ ਸਾਡੀ ਬਣਦੀ ਹੋਵੇ, ਚੌਥੇ ਦਿਨ।
ਚੌਥੇ ਦਿਨ।
ਫੇਰ ਬਣਦੀ ਉਹ ਹੈ।
ਇੱਕ ਦਿਨ ਸਾਡਾ ਹੈ ਸਾਰਿਆਂ ਦਾ ਇੱਧਰ।
ਹਾਂ।
ਜਗਦੀਪ ਹੋਇਆ, ਭੋਲੂ ਆਈ ਹੋਇਆ, ਮੈਂ ਹੋਇਆ।
ਸਾਡਾ ਬਣਦਾ।
ਇੱਕ ਦਿਨ ਤੁਹਾਡਾ, ਦੋ ਦਿਨ ਜੱਸੇ ਆਂਦੇ।
ਹਾਂ। ਆ ਦੋ ਉਹਨਾਂ ਦੇ, ਦੋ ਬੌਂਡ ਉਹਨਾਂ ਦੇ ਹੈ। ਬਾਕੀ ਸਾਡਾ ਹੈ।
ਬਾਕੀ ਇੱਕ ਦਿਨ ਤੁਹਾਡਾ।
ਇੱਕ ਦਿਨ ਕਾਲੇ ਦੇ ਹੋ ਗਿਆ, ਤਾਂ ਸਮਝ ਲੈ, ਇੱਕ ਦਿਨ ਉਹਦਾ।
ਜੱਸੇ ਦਾ।
ਜੱਸੇ ਦਾ। ਇੱਕ ਦਿਨ ਸਾਡਾ, ਇੱਕ ਦਿਨ ਤੁਹਾਡਾ।
ਹਾਂ, ਚਾਰ ਦਿਨ ਆ।
ਚਾਰ ਦਿਨ। ਬੰਦੇ ਆਉਂਗੇ ਹੋਰ ਕਿ ਨਹੀਂ?
ਆ ਜਾਣੇ ਕਹਿੰਦਾ ਪਰਸੋਂ ਚੌਥ, ਬੰਦਿਆਂ ਬਿਨਾਂ ਕਿੱਥੇ ਸਰਨਾ?
ਮੈਂ ਉਹੀ ਕਹਿੰਦਾ ਵੀ ਬੰਦੇ ਤਾਂ ਚਾਹੀਦੇ ਆ ਬਾਈ।
ਬੰਦੇ ਤਾਂ ਪੰਜ ਹੋਰ ਚਾਹੀਦੇ, ਤਾਂ ਇੰਨਾ ਗੰਨਾ ਖਿੱਚ ਹੋਣਾ।
ਕਹਿੰਦਾ ਚਾਰ ਨੇ ਆਉਣਾ।
1,500, 12,500 ਕੁਇੰਟਲ ਤਾਂ ਹੋਇਆ ਬਈ ਇਹਨਾਂ ਕੋਲ।
ਹੋਰ?
ਹਜੇ ਹੋਰ ਫੜਨੇ ਨੂੰ ਫਿਰਦਾ।
ਹੋਰ ਨਹੀਂ ਫੜਦਾ ਹੈਗਾ। ਟੁੱਟਵਾਂ ਘੜਨਾ ਕਹਿੰਦਾ ਮੈਂ।
1500 ਕੁਇੰਟਲ ਕਹਿੰਦਾ, 15,000 ਦੇ ਕਰੀਬ ਫੜਨਾ, 14,000 ਵੀ, ਬਾਕੀ ਦੇਖਦੇ ਆ।
ਨਾ, ਨਾ, ਬਣਦਾ ਨਹੀਂ ਫੜਨੇ ਨੂੰ ਹੋਰ ਤਾਂ।
ਆਹੋ, ਮੈਨੂੰ ਕਹਿੰਦਾ ਤਾ।
ਤੇ ਇਹਨੇ ਫੜਨਾ ਨਹੀਂ, ਮੈਨੂੰ ਪਤਾ ਇਹਦੀ ਜਿੱਥੇ ਕਿੱਥੇ ਫਿਰਦਾ ਇਹ। ਸਮਝਿਆ ਗੱਲ? ਇਹ ਸਾਲਾ ਹੋਰ ਮਾਰ ਪਰ ਹੈ ਇਹ।
ਇਹ ਵੱਧ ਰੇਟ ਪਰ ਆ।
ਵੱਧ ਰੇਟ ਪਰ ਹੈ। ਮੈਂ ਤੂੰ ਖਾ ਲਾ ਤੂੰ ਜ਼ਿਮੀਂਦਾਰਾਂ ਨੂੰ। ਨਾ ਠੀਕ ਹੈ ਗੱਲ, ਮੈਂ ਤੇਰੇ ਪਰ ਵੀ ਕਿਹੜਾ ਸਾਲਾ ਘੁੰਮਣਾ ਹੀ ਘੁੰਮਣਾ ਕਿਤੇ। ਹਾਂ, ਹੱਕ ਦਿਓ ਖਾਣੀ ਚਾਹੀਦੀ ਮਾਂ। ਲੈ ਲੈ ਸਰਦਾਰ ਜੀ।
ਹਾਂ। ਪਾਉਂਦਾ ਤਾਂ ਇੱਕਣਾ ਹੀ ਆ ਵੇ ਖੌਰੂ, ਉਹ ਨਹੀਂ ਸਰਦਾਰ ਜੀ, ਮੈਂ ਕਿੱਥੇ ਵੱਧ ਰੇਟ ਲੈਂਦਾ। ਹਾਂ। ਆਹ ਦੁਆਲੇ ਦੇਖ ਲਓ, ਇੰਨਾ ਰੇਟ ਚੱਲਦਾ ਜੀ। ਬਾਕੀ ਦੱਸਿਓ ਜੇ ਭਾਈ ਪਨੀਰੀ ਜੇ ਕਿਸੇ ਪਾਸੇ ਹੋਈ ਗਿਆ।
ਆਹੋ, ਆਹੋ, ਇੱਧਰ ਮਲੇਰਕੋਟਲੇ ਰੇਟ ਤਾਂ ਮਿਲੇ ਜਾਣੀ। ਅਰੇ ਇਹਦੇ ਬਾਅਦ ਆਈ ਚਮਕੌਰ ਵਾਲੇ ਬਾਬਾ।
ਅੱਧੇ ਕਿੱਲੇ ਦੀ, 2 ਕੁ ਵਿੱਘੇ ਦੀ ਲਾਉਣ ਦੀ ਸਲਾਹ ਏ।
ਲਾ ਲਾ, ਮਿਲ ਜਾਣੀ।
ਬਾਕੀ ਇੰਨੇ ਕੁ ਸਾਡਾ ਕਣ ਹੋ ਜਾਣਾ।
ਉੱਥੇ ਜਾਈਂ ਪਪਰਾਲੇ ਯਾਰ, ਪਪਰਾਲੇ ਜੇ ਲਾਉਂਦੇ ਨਹੀਂ ਹੈਗੇ।
ਉਹੀ ਕਹਿੰਦਾ।
ਉੱਥੇ ਜਾਈਂ, ਬਹੁਤ ਲਸਣ ਕਣਕ ਕੁਣਕ ਪਨੀਰੀ ਬਹੁਤ ਲਾਈ ਵੀ ਹੁੰਦੀ ਉੱਥੇ।
ਬਾਕੀ ਇੰਨੇ ਨੂੰ ਸਾਡਾ ਪਿਆਜ਼ ਹੋ ਜਾਣਾ ਕਣ।
ਹਾਂ।
ਜਿਹੜਾ ਬੀਜਿਆ ਵਾ ਉਹ ਲਾ ਦੇਣਾ ਸੀ ਅੱਧੇ ਕਿੱਲੇ 'ਚ। ਨਾ ਖੇਤ ਤਾਂ ਸਾਡੇ ਕੋਲ ਆਪਣਾ ਗੰਨੇ ਵਾਲਾ ਹੀ ਵਿਹਲਾ ਹੋ ਜਾਣਾ, ਗੰਨੇ ਵਾਲੇ 'ਚ ਵੀ ਲਾ ਸਕਦੇ ਗੋਭੀ ਐਂ ਤਾਂ।
ਆਹੋ।
ਉਹ ਤਾਂ ਕੋਈ ਬੜੀ ਗੱਲ ਨਹੀਂ ਹੈਗੀ। ਉਹ ਤਾਂ ਲਾਉਣ ਪਰ ਆ। ਹਾਂ। ਚਲੋ ਠੀਕ ਹੈ ਜੀ, ਫਿਰ ਚੱਲੀਏ ਹੁਣ।
ਚੱਲ ਜੀ, ਚੱਲ।
ਚਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।